ਇੱਕ ਲਾਸ਼ ਮਿਲੀ ਹੈ ਲੜਕੇ ਦੀ, ਪ੍ਰਵਾਸੀ ਲੜਕਾ ਸੀਗਾ ਤੇ ਉਰੇ ਮੌਕੇ ਤੇ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਉਰੇ ਪਹੁੰਚੀ ਹੋਈ ਹੈ। ਸੋ ਫੋਰੈਂਸਿਕ ਟੀਮਾਂ ਮੌਕੇ ਤੇ ਪਹੁੰਚੀਆਂ ਨੇ।
ਨਹੀਂ, ਕਦੀ ਵੀ ਨਹੀਂ, ਕਦੀ ਵੀ ਨਹੀਂ। ਇਹਨੂੰ ਮੈਨੂੰ ਲੱਗਦਾ ਸਾਲ ਹੋ ਗਿਆ, ਅਸੀਂ ਨਹੀਂ ਕਦੀ ਵੀ ਸੁਣਿਆ ਸੀਗਾ।
ਇਸ ਵਕਤ ਗੱਲਬਾਤ ਕਰਦੇ ਨੇ ਲੋਕਾਂ ਦੇ ਨਾਲ।
ਅਸੀਂ ਸ਼ਕਲ, ਹੁਣ ਤਾਂ ਸਾਨੂੰ ਪੰਦਰਾਂ ਦਿਨ ਹੋ ਗਏ, ਅਸੀਂ ਕਦੀ ਸ਼ਕਲ ਵੀ ਨਹੀਂ ਦੇਖੀ ਸੀ ਇਹਦੀ। ਹਾਂ, ਵੀ ਪਟੇਲ ਇੱਥੇ ਰਹਿੰਦਾ ਜਾਂ ਨਹੀਂ, ਅੱਜ ਹੀ ਪਤਾ ਲੱਗਾ ਵੀ।
ਤਾਂ ਬਿਲਕੁਲ ਪਟੇਲ ਨਾਮ ਦਾ ਸ਼ਖਸ ਹੈਗਾ ਜਿਹਦੀ ਜਾਣਕਾਰੀ।
ਇਹ ਗਾਇਬ ਹੋਇਆ ਸੀ ਜਾਂ ਉਰੇ ਦਿਖਦਾ ਸੀ ਮਹੱਲੇ ਦੇ ਵਿੱਚ ਕਾਫੀ ਚਿਰ ਤੋਂ ਹੀ?
ਹੈ ਨਹੀਂ, ਪ- ਹੁਣ ਤਾਂ ਦੇਖਿਆ ਨਹੀਂ, ਸਾਨੂੰ ਦਸ ਪੰਦਰਾਂ ਦਿਨ ਹੋ ਗਏ, ਹੁਣ ਨਹੀਂ ਦੇਖਿਆ।
ਅੱਛਾ, ਹੁਣ ਨਹੀਂ ਦੇਖਿਆ।
ਪਹਿਲਾਂ ਦੇਖਿਆ ਸੀਗਾ, ਹੁਣ ਤਾਂ ਅਸੀਂ ਕਦੇ, ਕਿਉਂਕਿ ਚੱਲ ਅਸੀਂ ਇਹ ਵੀ ਕਹਿੰਦੇ ਵੀ ਵੀ ਅਸੀਂ ਬਿਮਾਰ ਸੀਗੇ, ਅਸੀਂ ਨਹੀਂ ਨਿਕਲ ਸਕੇ, ਨਹੀਂ ਪਾ ਸਕੇ ਹੈਗੇ, ਤੇ ਹੁਣ ਨਹੀਂ ਅਸੀਂ ਦੇਖਿਆ।
ਜੀ।
ਵੈਸੇ ਇਹਦੀ ਕੋਈ ਏਦਾਂ ਦੀ ਕੰਪਲੇਂਟ ਨਹੀਂ ਸੀਗੀ, ਬਹੁਤ ਵਧੀਆ ਸੀ।
ਹੂੰ ਕੰਮ ਕੀ ਕਰਦਾ ਸੀ?
ਆਰ ਕੋਚ ਫੈਕਟਰੀ।
ਹੂੰ ਕੀ ਨਾਮ ਕੀ ਸੀਗਾ ਬੰਦੇ ਦਾ?
ਪਟੇਲ।
ਪਟੇਲ। ਉਮਰ ਕਿੰਨੀ ਕੁ ਲੱਗਦੀ ਤਕਰੀਬਨ?
ਉਮਰ ਹੋ ਗਈ ਪੈਂਤੀ, ਪੈਂਤੀ ਦੇ ਵਿੱਚ ਵਿੱਚ ਹੀ ਲਾ ਲਓ, ਪੈਂਤੀ ਛੱਤੀ।
ਵਿਆਹ ਸੀਗਾ ਜਾਂ ਕਿੱਦਾਂ ਕੁਵਾਰਾ ਸੀ?
ਪਤਾ ਨਹੀਂ, ਇਹ ਨਹੀਂ ਅਸੀਂ ਕਦੀ ਪੁੱਛਿਆ ਸੀ।
ਉਰੇ ਇਕੱਲਾ ਹੀ ਰਹਿੰਦਾ ਸੀ?
ਇਕੱਲਾ ਹੀ ਰਹਿੰਦਾ ਸੀ, ਹਾਂ।
ਕੋਈ ਹੋਰ ਪਰਿਵਾਰ ਨਹੀਂ ਨਾਲ ਸੀਗਾ?
ਨਹੀਂ ਨਹੀਂ ਨਹੀਂ।
ਵਿਹੜੇ 'ਚ ਰਹਿੰਦਾ ਸੀ, ਆਪਣਾ ਘਰ ਸੀ ਇਸਦਾ?
ਨਹੀਂ ਨਹੀਂ, ਕਿਰਾਏ ਤੇ ਰਹਿੰਦਾ।
ਕਿਰਾਏ ਤੇ ਰਹਿੰਦਾ ਸੀ।
ਹਾਂ।
ਕੋਈ ਨਾਲ ਯਾਰ ਦੋਸਤ ਦਾ ਕੋਈ ਸਾਥੀ ਉਰੇ ਪਤਾ ਲੱਗਾ ਕਿਸੇ ਨੂੰ?
ਨਹੀਂ, ਅਸੀਂ ਨਹੀਂ ਕੋਈ ਦੇਖਿਆ ਹੀ ਨਹੀਂ, ਅਸੀਂ ਕੋਈ ਦੇਖਿਆ ਨਹੀਂ, ਅਸੀਂ ਵੀ ਕਿੱਦਾਂ ਕਹਿ ਦਈਏ, ਹਨਾ।
ਹੂੰ ਕੋਈ ਰੰਜਿਸ਼ ਵਗੈਰਾ ਸੀ ਕਿਸੇ ਨਾਲ ਜਿਵੇਂ ਲੱਗਦਾ?
ਹਾਂ, ਕੋਈ ਨਹੀਂ, ਅ- ਅਸੀਂ ਨਹੀਂ ਕਦੀ
ਸਿਰ ਦੇ ਉੱਤੇ ਸੱਟ ਲੱਗੀ ਹੈ ਸ਼ਾਇਦ, ਸਿਰ ਤੇ ਸੱਟ ਲੱਗੀ ਨਾ ਸ਼ਾਇਦ,
ਹੈ। ਸਿਰ ਤੇ ਕਿਉਂ ਸਾਰੇ ਲੱਗੇ ਆ, ਸਾਰੇ, ਹਾਂ, ਸਾਰੇ ਮਾਰੇ ਪਏ, ਹੱਥ ਵੀ।
ਸਾਰੇ ਮਾਰੀ ਪਈ ਹੈ ਨਾ।
ਇਹ ਭਾਜੀ ਸਾਰਾ ਕੁਝ ਨਸ਼ਾ ਛਡਾਊ ਕੇਂਦਰ ਕਰਕੇ ਹੁੰਦਾ ਇੱਥੇ ਜੋ ਵੀ ਹੁੰਦਾ ਆ।
ਹੂੰ
ਇਹ ਨਸ਼ਾ ਛਡਾਊ ਕੇਂਦਰ ਨਾ ਜਿਹੜਾ ਬੰਦ ਕਰਾਓ ਇਹਨੂੰ।
ਇਹ ਨਸ਼ਾ ਛਡਾਊ ਚੱਕ ਹੋਊਗਾ ਤਾਂ ਸਾਡੇ ਪਿੰਡ ਦਾ ਸੁਧਾਰ ਹੈ, ਨਹੀਂ ਤਾਂ ਨਹੀਂ।
ਹੂੰ ਹੂੰ
ਆਹੋ, ਇਹ ਨਸ਼ਾ ਛਡਾਊ ਕੇਂਦਰ ਕਰਕੇ ਇੱਥੇ ਕੋਈ ਬੀਬੀ ਕੋਈ ਸੇਫ ਨਹੀਂ ਹੈਗੀ, ਕੋਈ ਭੈਣ ਸੇਫ ਨਹੀਂ ਹੈਗੀ
ਉੱਥੋਂ ਆ ਕੇ ਨਾ ਲੁੱਟਾਂ ਖੋਹਾਂ ਕਰਦੇ ਆ।
ਕੀ ਲੱਗਦਾ ਕੋਈ ਲੁੱਟ ਖੋਹ ਵਾਲੇ ਦਾ ਕੰਮ ਆ ਜਾਂ ਕਿੱਦਾਂ?
ਕਿਸੇ ਦੀ। ਹਾਂ, ਲੁੱਟਾਂ ਖੋਹਾਂ ਹੀ ਕਰਦੇ ਆ ਇੱਥੇ, ਬਸ ਲੁੱਟਾਂ ਖੋਹਾਂ ਹੀ ਚੱਲਦੀਆਂ ਆ।
ਆਏ ਹੋਰ ਆਏ ਦਿਨ ਵਾਰਦਾਤ ਹੁੰਦੀ ਰਹਿੰਦੀ ਹੈ, ਕੋਈ ਨਾ ਕੋਈ
ਹਾਂ
ਹੂੰ ਹੂੰ ਹੂੰ
ਰੋ- ਇੱਕ ਦਿਨ ਛੱਡ ਕੇ
ਹਾਂ,
ਹੂੰ
ਵਾਰਦਾਤ ਹੁੰਦੀ ਰਹਿੰਦੀ ਹੈ ਬਸ।
ਕਿੱਥੇ ਹੁਣ ਫੜਾਇਆ? ਕਿੱਥੇ ਬਿਠਾਇਆ ਪਿਆ?
ਸਵੇਰੇ ਫੜਾਓ, ਗੱਡੀ ਬਿਠਾ ਲਿਆ ਬੰਦਾ ਇੱਕ।
ਅੱਛਾ ਜੀ।
ਇਹ
ਇਹ ਨਸ਼ੇੜੀਆਂ ਦੇ
ਸੋ
ਵਾਰਦਾਤ ਹੁੰਦੀ ਰਹਿੰਦੀ
ਕੰਮ
ਦੇਖ ਸਕਦੇ ਹੋ ਇਸ ਵਕਤ ਇਲਾਕੇ ਦੇ ਵਿੱਚ ਪੂਰੀ ਸਨਸਨੀ ਦਾ ਅ, ਫੈਲੀ ਹੋਈ ਹੈ।
ਹੈ ਸਰ।
ਇਸ ਵਕਤ ਮਾਹੌਲ ਪੂਰਾ ਦੱਸ ਦੇ ਕਿ ਦੇਖ ਸਕਦੇ ਹੋ ਕਿਹੋ ਜਿਹਾ ਬਣਿਆ ਹੈ। ਲੋਕਾਂ ਦਾ ਕਹਿਣਾ ਹੈ ਕਿ ਉਰੇ ਜਿਹੜਾ ਨਸ਼ਾ ਛੁਡਾਊ ਕੇਂਦਰ ਹੈ, ਸ਼ਾਇਦ ਉਸਦੇ ਇਹ ਕਾਰਨ ਹੀ ਜਿਹੜੇ ਨਸ਼ੇੜੀ ਆ ਲੁੱਟ ਖੋਹ ਦੇ ਇਰਾਦੇ ਦੇ ਵਿੱਚ ਇਸ ਵਿਅਕਤੀ ਦਾ ਜਿਹੜਾ ਉਹਨਾਂ ਨੇ ਸ਼ਾਇਦ ਕਤਲ ਕੀਤਾ ਹੈ ਜਾਂ ਪਤਾ ਨਹੀਂ ਕੀ ਆ, ਹਲੇ ਕੋਈ ਵੀ ਪੁਸ਼ਟੀ ਹਲੇ ਕਿਸੇ ਗੱਲ ਦੀ ਨਹੀਂ ਕਰਦੇ। ਆਪਾਂ ਦੇਖ ਸਕਦੇ ਇਸ ਵਕਤ ਉਰੇ ਮੌਕੇ ਤੇ ਇਹ ਥਾਣਾ ਜਿਹੜਾ ਲੱਗਦਾ ਇਸ ਇਲਾਕੇ ਨੂੰ, ਉਸੇ ਥਾਣੇ ਦੀ ਪੁਲਿਸ ਵੀ ਪਹੁੰਚੀ ਹੋਈ ਹੈ ਤੇ ਨਾਲ ਲੋਕ ਉਰੇ ਕਾਫੀ ਮੁਹੱਲਾ ਨਿਵਾਸੀ ਉਰੇ ਮੌਜੂਦ ਨੇ। ਤੇ ਨਾਲ ਦੱਸ ਦਈਏ ਕਿ ਫੋਰੈਂਸਿਕ ਟੀਮਾਂ ਉਰੇ ਮੌਕੇ ਤੇ ਪਹੁੰਚੇ ਹੋਏ ਨੇ ਸਾਰੀ, ਉਹਨਾਂ ਵੱਲੋਂ ਜਿਹੜੀ ਦੇਖ ਰੇਖ ਕੀਤੀ ਜਾ ਰਹੀ ਹੈ। ਫਿੰਗਰਪ੍ਰਿੰਟਸ ਨੇ ਜਿਹੜੇ ਉਹ ਵੀ ਜਿਹੜੇ ਦੇਖੇ ਜਾ ਰਹੇ ਕਿਸੇ ਵਿਅਕਤੀ ਦੇ ਹੋਣਗੇ ਜਾਂ ਕਿਸੇ ਵਿਅਕਤੀ ਨਹੀਂ ਹੋਣਗੇ, ਇਸ ਵਕਤ ਕੁਝ ਵੀ ਨਹੀਂ ਪਤਾ ਹੈ। ਲੋਕਾਂ ਦਾ ਕਹਿਣਾ ਹੈ ਕਿ ਨਸ਼ਾ ਛਡਾਊ ਕੇਂਦਰ ਹੈ, ਉਸ ਕਰਕੇ ਉਰੇ ਬਹੁਤ ਸਾਰੀਆਂ ਲੁੱਟਾਂ ਖੋਹਾਂ ਹੁੰਦੀਆਂ ਨੇ ਜਾਂ ਨਸ਼ੇੜੀ ਨੇ ਜਿਹੜੇ ਉਹ ਘੁੰਮਦੇ ਆ, ਲੁੱਟ ਖੋਹ ਦਾ ਸ਼ਿਕਾਰ ਜਿਹੜੇ ਹੁੰਦੇ ਆ ਲੋਕ ਉਰੇ ਕਾਫੀ। ਦੇਖ ਸਕਦੇ ਹੋ ਇਸ ਵਕਤ ਮਾਹੌਲ, ਪੂਰਾ ਇਲਾਕਾ ਜਿਹੜਾ ਪੂਰਾ ਪਿੰਡ ਆ, ਸ਼ੇਖੇ ਪਿੰਡ ਦੇ ਲੋਕ ਨੇ ਉਰੇ ਜਿਹੜੇ ਦੱਸਦੇ ਕਿ ਮੌਜੂਦ ਨੇ। ਉਹਨਾਂ ਦਾ ਕਹਿਣਾ ਹੈ ਕਿ ਨਸ਼ਾ ਛਡਾਊ ਕੇਂਦਰ ਆ ਜਿਹੜਾ ਉਹ ਬੰਦ ਹੋਣਾ ਚਾਹੀਦਾ, ਉਸ ਦੇ ਕਾਰਨ ਹੀ ਜਿਹੜਾ ਦੱਸਦੇ ਕਿ ਇਸ ਇਲਾਕੇ ਦੇ ਵਿੱਚ ਕਾਫੀ ਲੁੱਟਾਂ ਖੋਹਾਂ ਜਿਹੜੀਆਂ ਹੁੰਦੀਆਂ ਨੇ। ਤੇ ਦੱਸਦੇ ਕਿ ਉਸੇ ਦਾ ਹੀ ਕੋਈ ਨਸ਼ੇੜੀ ਦਾ ਕਿਸੇ ਦਾ ਕੰਮ ਹੋਣਾ, ਲੁੱਟ ਖੋਹ ਕਰਕੇ ਜਿਹੜਾ ਵਿਅਕਤੀ ਨੂੰ ਉਰੇ ਮਾਰ ਕੇ ਸਿੱਟ ਦਿੱਤਾ ਗਿਆ। ਕਾਫੀ ਦੱਸਦੇ ਕਿ ਸੱਟਾਂ ਲੱਗੀਆਂ ਹੋਈਆਂ ਨੇ ਸਿਰ ਦੇ ਉੱਤੇ ਤੇ ਖੂਨ ਜਿਹੜਾ ਕਾਫੀ ਲੱਗਿਆ ਆਲੇ ਦੁਆਲੇ ਬੋਡੀ ਤੇ ਵੀ। ਤੇ ਉਰੇ ਦੇਖ ਸਕਦੇ ਹੋ ਥਾਣਾ ਮਕਸੂਦਾ ਦੇ ਪ੍ਰਭਾਰੀ ਉਰੇ ਮੌਕੇ ਤੇ ਪਹੁੰਚੇ ਹੋਏ ਆ। ਸੋ ਗੱਲਬਾਤ ਕਰਨਾ ਚਾਹਾਂਗੇ। ਪਹਿਲਾਂ ਦੇਖ ਸਕਦੇ ਹੋ ਇਸ ਵਕਤ ਜਿਹੜੀ ਫੋਰੈਂਸਿਕ ਟੀਮ ਵੱਲੋਂ ਦੇਖੀ ਜਾ ਰਹੀ ਹੈ ਡੈੱਡ ਬੋਡੀ, ਕਿ ਆਖਰਕਾਰ ਮਸਲਾ ਕੀ ਹੈ, ਕਿਉਂਕਿ ਦੱਸਦੇ ਕਿ ਜਿਹੜੇ ਖੂਨ ਦੇ ਛਿੱਟੇ ਆ ਉਹ ਦੂਰ ਦੂਰ ਤੱਕ, ਜਿਵੇਂ ਦੱਸਦੇ ਭਾਲਾ ਵਿਅਕਤੀ ਸੀ, ਪ੍ਰਵਾਸੀ। ਸੋ ਦੱਸਦੇ ਕਿ ਲੋਕ ਕਹਿ ਰਿਹਾ ਕਿ ਬਹੁਤ ਹੀ ਅੱਛਾ ਰਵੱਈਆ ਸੀਗਾ ਇਸ ਵਿਅਕਤੀ ਦਾ। ਸੋ ਪਰ ਪਤਾ ਨਹੀਂ ਲੱਗ ਰਿਹਾ ਕਿ ਇਹ ਜਿਹੜਾ ਦਸ ਪੰਦਰਾਂ ਦਿਨ ਤੋਂ ਕਾਫੀ ਚਿਰ ਤੋਂ ਉਰੇ ਦਿਖਾਈ ਨਹੀਂ ਦੇ ਰਿਹਾ ਸੀ ਇਸ ਇਲਾਕੇ ਦੇ ਵਿੱਚ। ਹੁਣ ਪਤਾ ਨਹੀਂ ਲੁੱਟ ਖੋਹ ਵਾਲਿਆਂ ਦਾ ਕੰਮ ਹੈ ਜਾਂ ਕਿਸ ਦਾ ਕੰਮ ਹੈ ਉਰੇ ਮੌਕੇ ਤੇ। ਪਰ ਗੱਲਬਾਤ ਕਰਨੀ ਚਾਹਾਂਗੇ। ਕੀਤੀ ਜਾ ਰਹੀ ਸੀਗੀ ਕਿ ਸਾਡੀ ਹੱਦਬੰਦੀ ਹੈ ਜਾਂ ਫਲਾਣੇ ਥਾਣੇ ਦੀ ਹੱਦਬੰਦੀ। ਵੀਰ ਸਿੰਘ ਜੀ ਜਿਹੜੇ ਉਰੇ ਮੌਕੇ ਤੇ ਪਹੁੰਚੇ ਹੋਏ ਆ, ਦੇਖ ਸਕਦੇ ਹੋ। ਸਰ, ਕੀ ਹੈਗਾ ਮਸਲਾ, ਮਾੜਾ ਦੱਸੋਗੇ ਜੀ?
ਗੁਰਪ੍ਰੀਤ ਦਾ ਯਾਰ ਕਮਰੇ 'ਚ ਜਾ ਕੇ ਇਹਦਾ ਆਧਾਰ ਕਾਰਡ ਚੈੱਕ ਕਰਕੇ ਆਉਣਾ ਸੀ, ਆਪ ਜਾਣਾ ਜਾ ਕੇ ਲੈ ਕੇ ਜਾ ਜਾ ਕੇ ਲੱਭ ਹਾਂ।
ਸੋ ਦੇਖ ਸਕਦੇ ਹੋ ਉਰੇ ਇਲਾਕੇ ਦਾ ਮਾਹੌਲ ਇਸ ਵਕਤ ਲੋਕ ਪੁਲ ਦੇ ਉੱਪਰ ਰੁਕ ਰੁਕ ਕੇ ਦੇਖ ਰਿਹਾ ਕਿ ਅਕਸਰ ਜਿਹੜੀ ਹੈ ਡੈੱਡ ਬੋਡੀ ਪਈ ਹੋਈ ਹੈ ਉਰੇ।
ਥਾਣਾ ਮਕਸੂਦਾਂ।
ਇਲਾਕੇ ਦਾ ਮਾਹੌਲ ਸਨਸਨੀ ਕਾਫੀ ਫੈਲੀ ਹੋਈ ਹੈ ਇਸ ਇਲਾਕੇ ਦੇ ਵਿੱਚ। ਸੋ ਦੇਖ ਸਕਦੇ ਹੋ ਇਸ ਵਕਤ ਉਰੇ ਕਾਫੀ ਲੋਕ ਮੌਜੂਦ ਨੇ। ਇਹ ਦੱਸਦੇ ਕਿ ਇਲਾਕਾ ਜਿਹੜਾ ਪੂਰਾ ਇਸ ਵਕਤ ਡਰਿਆ ਪਿਆ, ਸਹਿਮਿਆ ਪਿਆ ਇਸ ਇਲਾਕੇ ਦੇ ਵਿੱਚ। ਦੇਖ ਸਕਦੇ ਹੋ ਲੋਕਾਂ ਵੱਲੋਂ ਇਹੀ ਕਿਹਾ ਜਾ ਰਿਹਾ ਬਾਰ-ਬਾਰ ਕਿ ਨਸ਼ਾ ਛੁਡਾਊ ਕੇਂਦਰ ਹੈ, ਉਸ ਦੇ ਕਾਰਨ ਹੀ ਇਹੋ ਜਿਹੀਆਂ ਵਾਰਦਾਤਾਂ ਉਰੇ ਕਾਫੀ ਹੁੰਦੀਆਂ ਨੇ। ਜਿਵੇਂ ਲਾ ਲਓ ਇਸ ਰੋਡ ਦੇ ਉੱਤੇ ਲੁੱਟ ਖੋਹ ਵੀ ਕਾਫੀ ਹੋਈ ਸੀਗੀ ਤੇ ਉਰੇ ਦੇਖ ਸਕਦੇ ਹੋ ਫੋਰੈਂਸਿਕ ਟੀਮ ਹੈ ਜਿਹੜੀ ਉਰੇ ਮੌਕੇ ਤੇ ਪਹੁੰਚੀ ਹੋਈ ਹੈ, ਉਹਨਾਂ ਵੱਲੋਂ ਜਿਹੜੀ ਆਪਣੀ ਕਾਰਵਾਈ ਉਹ ਕੀਤੀ ਜਾ ਰਹੀ। ਇਸ ਵਕਤ ਦੇਖ ਸਕਦੇ ਹੋ ਕੰਧਾਂ ਦੇ ਉੱਤੇ ਵੀ ਜਿਹੜੇ ਖੂਨ ਦੇ ਨਿਸ਼ਾਨ ਪਏ ਹੋਏ ਦਿਖਾਈ ਦੇ ਰਹੇ ਇਸ ਵਕਤ। ਦੇਖ ਸਕਦੇ ਹੋ ਲੋਕ ਉਰੇ ਕਾਫੀ ਸਹਿਮੇ ਹੋਏ ਆ ਕਿਉਂਕਿ ਇਸ ਇਲਾਕੇ ਦੇ ਵਿੱਚ ਕਤਲ ਹੋ, ਕਿਉਂਕਿ ਲੋਕ ਇੱਥੋਂ ਅੰਦਰ ਪਿੰਡ ਦੇ ਵੜਦੇ ਆ ਤੇ ਇੱਥੋਂ ਹੀ ਬਾਹਰ ਆਉਂਦੇ ਆ। ਇਸੇ ਹੀ ਇਲਾਕੇ ਦੇ ਵਿੱਚ, ਇਸੇ ਮੋੜ ਦੇ ਵਿੱਚ ਇਹੋ ਜਿਹੀ ਇਹ ਘਟਨਾ ਜਿਹੜੀ ਵਾਪਰ ਜਾਣੀ ਬਹੁਤ ਹੀ ਦੱਸਦੇ ਕਿ ਵੱਡੀ ਗੱਲ ਹੈ, ਕਿਉਂਕਿ ਉਰੇ ਕਾਫੀ ਸ਼ਰਧਾਲੂ ਵੀ ਜਿਹੜੇ ਨੇ, ਦੱਸਦੇ ਕਿ ਦਰਬਾਰ ਮਾਂ ਚਿੰਤਪੁਰਨੀ ਦਰਬਾਰ ਨੂੰ ਉਰੇ ਇੱਥੋਂ ਸ਼ਰਧਾਲੂ ਜਿਹੜੇ ਜਾਂਦੇ ਨੇ। ਆ ਦੇਖੋ ਆ ਸ਼ੇਖੇ ਪੁਲ ਦਾ ਜਿਹੜਾ ਮੋੜ ਹੈ, ਇਸੇ ਮੋੜ ਦੇ ਉੱਤੋਂ ਦੱਸਦੇ ਕਿ ਉੱਪਰੋਂ ਫਲਾਈਓਵਰ ਉੱਪਰੋਂ ਸ਼ਰਧਾਲੂ ਨੇ ਜਿਹੜੇ ਕਾਫੀ ਮਾਂ ਚਿੰਤਪੁਰਨੀ ਦਰਬਾਰ ਅਤੇ ਹੋਰ ਕਾਫੀ ਧਾਰਮਿਕ ਸਥਾਨਾਂ ਨੂੰ ਉਰੇ ਉਹ ਰਾਸਤਾ ਜਿਹੜਾ ਲੰਘਦਾ ਹੈ ਜੀ। ਦੱਸਦੇ ਕਿ ਇਹ ਲੋਕ ਉਰੇ ਕਾਫੀ ਲੁੱਟਾਂ ਖੋਹਾਂ ਦੇ ਸ਼ਿਕਾਰ ਹੁੰਦੇ ਨੇ। ਇੱਕ ਕਾਰਨ ਜਿਹੜਾ ਲੋਕਾਂ ਨੇ ਦੱਸਿਆ ਕਿ ਆ ਜਿਹੜਾ ਨਸ਼ਾ ਛੁਡਾਊ ਕੇਂਦਰ ਹੈ ਉਰੇ, ਉਸ ਦੇ ਕਾਰਨ ਹੀ ਜਿਹੜਾ ਦੱਸਦੇ ਕਿ ਇੱਥੇ ਕਾਫੀ ਲੁੱਟਾਂ ਖੋਹਾਂ ਹੁੰਦੀਆਂ ਨੇ ਤੇ ਸ਼ਾਇਦ ਇਹ ਜਿਹੜੀ ਵਾਰਦਾਤ ਹੋਈ ਹੈ, ਉਰੇ ਡੈੱਡ ਬੋਡੀ ਮਿਲੀ ਹੈ, ਜਿਹੜੀ ਲਾਸ਼ ਮਿਲੀ ਹੈ ਲੜਕੇ ਦੀ, ਸ਼ਾਇਦ ਇਹ ਵੀ ਉਹੀ ਕਾਰਨ ਹੋਵੇਗਾ ਜੋ ਕਾਰਨ ਲੋਕਾਂ ਵੱਲੋਂ ਦੱਸਿਆ ਗਿਆ ਕਿ ਉਰੇ ਲੁੱਟ ਖੋਹਾਂ ਕਾਫੀ ਹੁੰਦੀਆਂ ਨੇ ਤੇ ਨਸ਼ਾ ਛੁਡਾਊ ਕੇਂਦਰ ਹੈ ਜਿਹੜਾ ਉਸ ਦੇ ਵਿੱਚ ਕਾਫੀ ਜਿਹੜੇ ਨਸ਼ੇੜੀ ਆਉਂਦੇ ਆ ਤੇ ਉਹਨਾਂ ਵੱਲੋਂ ਉਰੇ ਲੁੱਟਾਂ ਖੋਹਾਂ ਕੀਤੀਆਂ ਜਾਂਦੀਆਂ, ਟਰੈਪ ਲਾ ਕੇ ਲੋਕਾਂ ਦੇ ਨਾਲ ਖੋਹਬਾਜ਼ ਕੀਤੀ ਜਾਂਦੀ ਹੈ।
ਹਾਂਜੀ ਆਂਟੀ, ਹੁਣ ਦੱਸ ਦਿਓ ਕਿ
ਮੈਂ ਇੱਕ ਵਾਰੀ ਆਪਣੇ ਲਫ਼ਜ਼ਾਂ 'ਚ ਦੱਸ ਦਿੱਤਾ।
ਇੱਕ ਵਾਰੀ ਦੱਸ ਦਿਓ ਜੀ, ਬਾਕੀ ਮੀਡੀਆ ਵਾਲੇ ਵੀ ਆਏ ਆ, ਮਾੜਾ ਜਿਹਾ ਦੱਸ ਦਿਓ।
ਤੁਹਾਡੇ ਰਹਿੰਦਾ ਸੀ ਮੁੰਡਾ ਆਪਦਾ ਕਿਰਾਏ ਤੇ?
ਕਿਰਾਏ ਤੇ ਸਾਡੇ ਮੁੰਡਾ ਦਾ ਕਿਰਾਏਦਾਰ ਰਹਿੰਦਾ ਸੀਗਾ, ਠੀਕ ਆ।
ਕੋਈ ਦੁਸ਼ਮਣੀ ਤਾਂ ਨਹੀਂ ਸੀ ਬੰਦੇ ਦੀ ਕਿਸੇ ਨਾਲ?
ਕੋਈ ਦੁਸ਼ਮਣੀ ਨਹੀਂ ਕੋਈ ਨਹੀਂ ਜੀ, ਇਹਦਾ ਤਾਂ ਪਤਾ ਵੀ ਨਹੀਂ ਸੀ ਲੱਗਦਾ ਘਰ ਚ ਆਏ ਦਾ ਕਿ ਨਹੀਂ।
ਰਵੱਈਆ ਕਿਹੋ ਜਿਹਾ ਸੀ? ਅੱਛਾ ਜੀ, ਮਤਲਬ ਆਪਣਾ ਕੰਮ ਤੇ ਜਾਂਦਾ ਸੀ, ਕੰਮ ਤੇ ਸਹੀ ਰਹਿੰਦਾ ਸੀ, ਹੈਨਾ?
ਕੰਮ ਤੋਂ ਆਉਂਦਾ ਸੀ, ਹਾਂਜੀ। ਠੀਕ।
ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਸੀਗਾ ਇੱਧਰ।
ਨਹੀਂ।
ਕੀ ਲੱਗਦਾ ਲੁੱਟਾਂ ਖੋਹਾਂ ਵਾਲੇ ਦਾ ਕੰਮ ਹੋਵੇਗਾ ਜਾਂ ਕਿੱਦਾਂ?
ਸਾਨੂੰ ਨਹੀਂ ਜੀ ਪਤਾ ਹੁਣ ਕਿਹਦਾ ਕੰਮ ਆ ਕਿਹਦਾ ਨਹੀਂ।
ਕਿੰਨੀ ਦੇਰ ਤੋਂ ਰਹਿ ਰਿਹਾ ਸੀਗਾ ਇਹ ਤੁਹਾਡੇ ਉੱਥੇ?
ਇਹ ਸਾਲ ਹੋ ਗਿਆ ਸੀ, ਦੋ ਮਹੀਨੇ ਆਪਣੇ ਦੇਸ਼ ਜਾ ਕੇ ਆਇਆ।
ਵਿਆਹਿਆ ਸੀਗਾ ਕਿ ਇੱਕ ਵਾਰ?
ਪਤਾ ਨਹੀਂ ਮੈਨੂੰ ਬੇਟੇ ਇਸ
ਅੱਛਾ, ਤੁਹਾਨੂੰ ਇੰਨਾ ਗੱਲ ਨਹੀਂ ਪਤਾ। ਠੀਕ ਹੈ ਜੀ। ਸੋ ਦੇਖ ਸਕਦੇ ਹੋ ਕਿ ਇਹਨਾਂ ਦੇ ਇਹ ਕਿਰਾਏ ਦੇ ਉੱਤੇ ਰਹਿੰਦਾ ਸੀਗਾ। ਇਹ ਜਿਹੜੇ ਦੱਸਦੇ ਕਿ ਮਕਾਨ ਮਾਲਕ ਨੇ ਉੱਥੇ ਵਿਹੜੇ ਜਿੱਥੇ ਇਹ ਵਿਅਕਤੀ ਹੈ ਕਿਰਾਏ ਦੇ ਵਿੱਚ ਰਹਿੰਦਾ ਸੀਗਾ, ਤੇ ਦੇਖ ਸਕਦੇ ਹੋ ਤੀਹ ਤੋਂ ਪੈਂਤੀ ਸਾਲ ਉਮਰ ਜਿਹੜੀ ਤਕਰੀਬਨ ਦੱਸੀ ਜਾ ਰਹੀ ਸੀ। ਉਰੇ ਮੌਕੇ ਤੇ ਹੋਰ ਪੁੱਛਗਿੱਛ ਜਿਹੜੀ ਲੋਕਾਂ ਦੇ ਨਾਲ ਕੀਤੀ ਜਾ ਰਹੀ ਹੈ। ਥਾਣਾ ਪ੍ਰਭਾਰੀ ਉਰੇ ਮੌਕੇ ਤੇ ਪਹੁੰਚੇ ਹੋਏ ਆ।
ਲੁੱਟ ਖੋਹੀ ਆ, ਲੁੱਟ ਖੋਹੀ, ਹੋਰ ਕੁਝ ਨਹੀਂ ਹੈਗਾ।
ਕੰਮ ਕੰਮ ਕਿੱਥੇ ਕਰਦਾ ਹੈ?
ਕੰਮ ਇਹ ਕੋਈ ਕਿਸੇ ਫੈਕਟਰੀ 'ਚ ਲੱਗਾ ਮੇਰਾ ਖਿਆਲ। ਕਿਹੜੀ ਇੱਧਰ ਆਰਗੋ ਆਰਗੋ ਫੈਕਟਰੀ ਹੈ।
ਆਰਗੋ ਜੀ।
ਕਿੰਨੇ ਵਜੇ ਜਾਂਦਾ, ਕਿੰਨੇ ਵਜੇ ਆਉਂਦਾ ਸੀ?
ਇਹਦਾ ਨਹੀਂ ਆਪਾਂ ਨੂੰ ਟਾਈਮ ਦਾ ਪਤਾ, ਉੱਦਾਂ ਦਿਸਦਾ ਘੱਟ ਹੀ ਹੁੰਦਾ ਸੀ। ਮੇਰੇ ਤਾਂ ਲੱਗੇ ਆ, ਕੋਈ ਆਉਂਦਾ ਜਾਂਦਾ ਉਹ ਬੰਦੇ ਦਾ ਪਤਾ ਲੱਗਦਾ ਹੀ ਹੈ। ਕੋਈ ਪੰਦਰਾਂ ਵੀਹ ਦਿਨ ਹੀ ਇਹ ਦਿਸਦਾ ਹੁੰਦਾ ਸੀਗਾ ਬੰਦਾ, ਉੱਦਾਂ ਸ਼ਰੀਫ ਸੀ, ਇੱਦਾਂ ਨਹੀਂ ਹੈਗਾ।
ਪੰਦਰਾਂ ਵੀਹ ਦਿਨ ਹੀ ਦਿਖਦਾ ਸੀ, ਬਾਕੀ ਕਿੱਥੇ ਰਹਿੰਦਾ ਸੀ?
ਮਤਲਬ ਕੰਮ 'ਚ ਬਿਜ਼ੀ ਰਹਿੰਦਾ ਸੀ, ਰਾਤ ਬਰਾਤੇ ਆਉਂਦਾ ਹੋਊਗਾ ਹਨੇਰੇ
ਜਾਂ ਛੁੱਟੀ ਵਾਲੇ ਦਿਨ ਕਹਿ ਲਓ।
ਜਾ ਕੇ ਗੋਪੀ ਦੇਖੋ ਆਪਾਂ।
ਅਰੇ ਪੈਂਦੇ ਉੱਥੇ
ਆਜੋ ਯਾਰ, ਕਰੀਏ ਆਪਾਂ। ਸਰ, ਦੱਸ ਦਿਓ ਮਾੜਾ ਜਿਹਾ ਕੀ ਮਸਲਾ ਹੈ ਜੀ, ਉਰੇ ਮੌਕੇ ਤੇ ਪਹੁੰਚੇ ਹੋ ਜੀ?
ਦੇਖੋ ਜੀ, ਅਜੇ ਡੈੱਡ ਬੋਡੀ ਤੁਸੀਂ ਦੇਖ ਲਈ ਸਾਰਿਆਂ ਨੇ, ਇਹਨੂੰ ਵੈਰੀਫਾਈ ਕਰ ਰਹੇ ਆ ਕਿ ਐਂਗਲ ਸਾਰੇ ਵੈਰੀਫਾਈ ਕਰਾਂਗੇ ਕੀ ਕਾਰਨ ਹੋ ਸਕਦਾ ਹੈ। ਮਰਡਰ ਤਾਂ ਹੈਗਾ ਤਾਂ ਮਰਡਰ ਹੀ ਹੈ ਪਰ ਉਹ ਸਾਰਾ ਗੱਲ ਵੈਰੀਫਾਈ ਕਰਨ ਤੋਂ ਬਾਅਦ ਫੇਰ ਹੀ ਕਿਸੇ ਸਿੱਟੇ ਤੇ ਪਹੁੰਚਾਂਗੇ।
ਜੀ। ਕੀ ਨਾਮ ਹੈ ਵਿਅਕਤੀ ਦਾ, ਕਿੰਨੀ ਉਮਰ ਹੈ ਤੇ ਕਿਹੜੀ ਜਗ੍ਹਾ ਰਹਿੰਦਾ ਸੀ?
ਉਮਰ ਅਜੇ ਕਲੀਅਰ ਨਹੀਂ ਹੋਇਆ ਤਾਂ ਆਧਾਰ ਕਾਰਡ ਨਹੀਂ ਮਿਲਿਆ। ਪਟੇਲ ਪਿੰਡ ਵਾਲੇ ਦੱਸਦੇ ਪਟੇਲ ਕਿਰਾਏਦਾਰ ਤੇ ਰਹਿੰਦਾ, ਕਿਰਾਏਦਾਰ ਸੀ ਇੱਥੇ ਮੁਬਾਰਕਪੁਰ, ਪਰ ਇਹਦਾ ਹੁਣ ਆਧਾਰ ਕਾਰਡ ਮਿਲ ਜਾਂਦਾ ਤਾਂ ਪੂਰਾ ਨਾਮ ਪਤਾ ਲੱਗ ਜਾਂਦਾ, ਫਿਰ ਹੀ ਪਤਾ ਲੱਗੇਗਾ।
ਪਿੱਛੋਂ ਕਿੱਥੋਂ ਦਾ ਪ੍ਰਵਾਸੀ ਦੱਸਿਆ ਜਾ ਰਿਹਾ ਹੈ?
ਵੀ ਪ੍ਰਵਾਸੀ ਮਜ਼ਦੂਰ ਆ, ਇਹ ਪਤਾ ਕਰ ਲੈਂਦੇ ਕਿੱਥੋਂ ਦਾ ਰਹਿਣਾ ਜਦੋਂ ਬਾਕੀ
ਕਿਸ ਚੀਜ਼ ਨਾਲ ਵਾਰ ਕੀਤਾ, ਕੁਝ ਪਤਾ ਲੱਗਿਆ ਹੈ?
ਨਹੀਂ, ਅਜੇ ਫਿਲਹਾਲ ਚੱਲ ਕਰ ਰਹੇ ਆ, ਜਦੋਂ ਜੋ ਸਾਹਮਣੇ ਆਈ ਗੱਲ ਤੁਹਾਨੂੰ ਦੱਸ ਦਾਂਗੇ।
ਤੇਜ਼ਧਾਰ ਹਥਿਆਰ ਨਾਲ ਵਾਰ ਠੀਕ ਹੈ ਸਰ। ਸੋ ਦੇਖ ਸਕਦੇ ਹੋ ਇਸ ਵਕਤ ਗੱਲਬਾਤ ਕੀਤੀ ਹੈ ਮੌਕੇ ਤੇ ਥਾਣਾ ਪ੍ਰਭਾਰੀ ਨੇ ਉਹ ਪਹੁੰਚੇ ਨੇ। ਇਸ ਵਕਤ ਬਲਬੀਰ ਸਿੰਘ ਜੀ ਨਾਲ ਗੱਲਬਾਤ ਕੀਤੀ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਇਹ ਲੱਗਦਾ ਤਾਂ ਕਤਲ ਹੀ ਹੈ, ਪਰ ਹੁਣ ਜਿਹੜੀ ਸਾਰੀ ਇਨਵੈਸਟੀਗੇਸ਼ਨ ਹੋਵੇਗੀ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਰ ਇਹ ਕਾਰਨ ਕੀ ਹੈ ਜਿਹੜਾ ਇੱਥੇ ਵਿਅਕਤੀ ਨੂੰ ਮਾਰ ਕੇ ਸੁੱਟਿਆ ਹੈ। ਜੋ ਦੱਸਦੇ ਕਿ ਲੋਕ ਦੱਸ ਰਿਹਾ ਕਿ ਲੁੱਟਾਂ ਖੋਹਾਂ ਦਾ ਸ਼ਿਕਾਰ ਸ਼ਾਇਦ ਇਹ ਪਟੇਲ ਨਾਮ ਦਾ ਜਿਹੜਾ ਵਿਅਕਤੀ ਹੋਇਆ। ਇਸ ਵਕਤ ਦੱਸਦੇ ਕਿ ਇਹ ਨਸ਼ੇੜੀਆਂ ਦੇ ਹੱਥੀਂ ਚੜ੍ਹਿਆ ਹੋਣਾ, ਸ਼ਾਇਦ ਉਹਨਾਂ ਨੇ ਲੁੱਟ ਖੋਹ ਕੀਤੀ ਹੈ ਤੇ ਉਸ ਤੋਂ ਬਾਅਦ ਇਸ ਦਾ ਕਤਲ ਕਰਕੇ ਜਿਹੜਾ ਸਿੱਟ ਦਿੱਤਾ ਗਿਆ। ਸੋ ਆਲੇ ਦੁਆਲੇ ਦੱਸਦੇ ਕਿ ਵੱਡੇ ਵੱਡੇ ਬੱਟੇ, ਜਿਹਨੂੰ ਪੱਥਰ ਕਹਿ ਦਈਏ, ਪੱਥਰ ਪਏ ਹੋਏ ਆ। ਸੋ ਉਹਨਾਂ ਦੇ ਉੱਤੇ ਵੀ ਕਾਫੀ ਜਿਹੜਾ ਖੂਨ ਹੈ ਉਹ ਲੱਗਿਆ ਹੋਇਆ ਤੇ ਨਾਲ ਦੱਸਦੇ ਕਿ ਇੱਕ ਦੀਵਾਰ ਹੈ, ਦੀਵਾਰ ਦੇ ਉੱਤੇ ਕਾਫੀ ਖੂਨ ਜਿਹੜਾ ਲੱਗਿਆ। ਇਸ ਵਕਤ ਦੱਸਦੇ ਕਿ ਲੋਕ ਕਾਫੀ ਸਹਿਮੇ ਹੋਏ ਆ ਉਰੇ ਪਿੰਡ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਬਣਿਆ ਹੈ ਤੇ ਦੱਸਦੇ ਕਿ ਆਲੇ ਦੁਆਲੇ ਦੇ ਪਿੰਡਾਂ ਦੇ ਜਿੰਨੇ ਵੀ ਪਿੰਡ ਦੇ ਲੋਕ ਉਰੇ ਆ ਕੇ ਦੇਖ ਰਹੇ ਆ ਬਾਰ-ਬਾਰ ਕਿ ਇੱਕਦਮ ਹੀ ਇਹੋ ਜਿਹੀ ਘਟਨਾ ਹੋ ਗਈ ਹੈ ਤੇ ਕਾਫੀ ਲੋਕ ਉਰੇ ਡਰੇ ਹੋਏ ਸਹਿਮੇ ਹੋਏ। ਦੇਖ ਸਕਦੇ ਹੋ ਫਲਾਈਓਵਰ ਜਿਹੜਾ ਉੱਪਰ ਪੁਲ ਹੈ ਸ਼ੇਖਿਆਂ ਵਾਲਾ ਪੂਰਾ ਭਰਿਆ ਹੋਇਆ ਤੇ ਦੱਸਦੇ ਕਿ ਇੱਕ ਸੋ ਦੱਸ ਦਈਏ ਕਿ ਲੋਕਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਉਰੇ ਲੁੱਟਾਂ ਖੋਹਾਂ ਕਰਨ ਵਾਲੇ ਕਾਫੀ ਜਿਹੜਾ ਗਰੋਹ ਘੁੰਮਦਾ ਹੈ, ਨਸ਼ੇੜੀਆਂ ਦਾ ਗਰੋਹ ਘੁੰਮਦਾ ਹੈ, ਉਹਨਾਂ ਵੱਲੋਂ ਸ਼ਾਇਦ ਇਹ ਵਾਰਦਾਤ ਕੀਤੀ ਹੋਣੀ ਹੈ। ਉਰੇ ਪਹਿਲਾਂ ਇਹਨੂੰ ਲੁੱਟਿਆ ਗਿਆ ਹੋਣਾ, ਉਸ ਤੋਂ ਬਾਅਦ ਜਦੋਂ ਇਸ ਵਿਅਕਤੀ ਨੇ ਸ਼ਾਇਦ ਰੌਲਾ ਪਾਇਆ ਹੋਣਾ ਤਾਂ ਉਸ ਤੋਂ ਬਾਅਦ ਇਸ ਨੂੰ ਇਹ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਵਕਤ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਪੂਰੀ ਸਨਸਨੀ ਫੈਲੀ ਹੋਈ ਹੈ, ਲੋਕ ਕਾਫੀ ਘਬਰਾਏ ਹੋਏ, ਡਰੇ ਹੋਏ ਆ, ਕਿਉਂਕਿ ਅਕਸਰ ਪਿੰਡਾਂ ਵਾਲਿਆਂ ਨੇ ਲੋਕਾਂ ਨੇ ਉਰੋਂ ਦੇਰ ਰਾਤ ਹਨੇਰ ਸਵੇਰ ਉਰੋਂ ਲੰਘਣਾ ਹੁੰਦਾ ਹੈ। ਸੋ ਲਾਅ ਐਂਡ ਆਰਡਰ ਦੀਆਂ ਧੱਜੀਆਂ ਜਿਹੜੀਆਂ ਸ਼ਰੇਆਮ ਉੱਡ ਰਹੀਆਂ ਨੇ। ਇਸ ਵਕਤ Jalandhar ਸ਼ਹਿਰ ਦਾ ਮਾਹੌਲ ਦੇਖੀਏ ਤੁਸੀਂ ਕਿ ਲੋਕ ਹੈ ਬਿਲਕੁਲ ਦੱਸਦੇ ਕਿ ਕਾਫੀ ਉਰੇ ਡਰੇ ਹੋਏ ਆ, ਪਰ ਜਿਨ੍ਹਾਂ ਨੇ ਇਹੋ ਜਿਹੀ ਵਾਰਦਾਤ ਕੀਤੀ ਆ ਉਹਨਾਂ ਦੇ ਮਨਾਂ ਵਿੱਚ ਪੁਲਿਸ ਦਾ ਕਿਉਂ ਨਹੀਂ ਖੌਫ ਹੈਗਾ, ਕਿਉਂ ਨਹੀਂ ਡਰ ਹੈਗਾ ਪੁਲਿਸ ਦਾ ਉਹਨਾਂ ਦੇ ਮਨਾਂ ਵਿੱਚ? ਇਹੋ ਜਿਹੀਆਂ ਵਾਰਦਾਤਾਂ ਲਗਾਤਾਰ ਜਿਹੜੀਆਂ Jalandhar ਸ਼ਹਿਰ ਦੇ ਵਿੱਚ ਹੁੰਦੀਆਂ ਜਾ ਰਹੀਆਂ ਨੇ। ਇਸ ਵਕਤ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਤੁਹਾਡੇ ਕੀ ਵਿਚਾਰ ਨੇ ਇਸ ਖਬਰ ਬਾਰੇ, ਕਮੈਂਟਾਂ ਰਾਹੀਂ ਜ਼ਰੂਰ ਆਪਣੇ ਜਵਾਬ ਦਿਓ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਖਬਰ ਹੈ ਜਿਹੜੀ ਸ਼ੇਖੇ ਪਿੰਡ ਤੋਂ ਤੁਹਾਨੂੰ ਦਿਖਾ ਰਹੇ ਸੀ Jalandhar ਸਿਟੀ ਲਾਈਵ ਦੇ ਉੱਤੇ। ਸੋ ਤੁਹਾਨੂੰ ਇਸ ਖਬਰ ਬਾਰੇ ਕੀ ਵਿਚਾਰ ਨੇ ਤੁਹਾਡੇ ਇਸ ਖਬਰ ਬਾਰੇ, ਜ਼ਰੂਰ ਕਮੈਂਟਾਂ ਰਾਹੀਂ ਆਪਣੇ ਜਵਾਬ ਦਿਓ ਜੀ। ਕਮੈਂਟ ਬਾਕਸ ਦੇ ਵਿੱਚ ਆਪਣੇ ਆਪਣੇ ਰਾਏ ਜ਼ਰੂਰ ਦਿਓ, ਤੁਹਾਡੇ ਇਲਾਕੇ ਦਾ ਕੀ ਮਾਹੌਲ ਹੈ ਤੇ ਕੀ ਲੱਗਦਾ ਹੈ ਜੀ ਇਸ ਵਕਤ ਜੋ ਮਾਹੌਲ ਉਰੇ ਬਣਿਆ ਪਿਆ ਹੈ। ਤੁਹਾਡੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਆਪਣੇ ਵਿਚਾਰ ਦਿਓ। ਹੁਣ ਤੱਕ ਬਣੇ ਰਹਿਣ ਲਈ Jalandhar ਸਿਟੀ ਲਾਈਵ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ।